ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। ਕੇਂਦਰ ਬਜਟ ਦੇ ਉੱਤੇ ਪੰਜਾਬ ਦੇ ਫਾਇਦਿਆਂ ਨੂੰ ਗਿਣਵਾਉਂਦਿਆਂ ਪੀਐਮ ਮੋਦੀ ਨੇ ਕਿਹਾ ਕਿ ਸਾਡੀ ਸਰਕਾਰ ਨੇ ਸੜਕ, ਪੁਲ, ਬਿਜਲੀ, ਪਾਣੀ, ਗਰੀਬਾਂ ਨੂੰ ਘਰ ਅਤੇ ਸਿੰਚਾਈ ਦੇ ਖੇਤਰਾਂ ਦੇ ਵਿੱਚ ਨਿਵੇਸ਼ ਕੀਤਾ ਹੈ। ਇਸ ਬਜਟ ਦੇ ਵਿੱਚ ਇਹਨਾਂ ਖੇਤਰਾਂ 'ਚ ਪਹਿਲਾਂ ਤੋਂ ਵੱਧ ਸਤਾਰਾਂ ਲੱਖ ਕਰੋੜ ਤੱਕ ਦਾ ਪ੍ਰਾਵਧਾਨ ਕੀਤਾ ਗਿਆ ਹੈ ਤੇ ਇਸ ਤੋਂ ਤੁਸੀਂ ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਹੋਵੇਗਾ, ਤੁਹਾਨੂੰ ਅਵਸਰ ਮਿਲਣਗੇ। ਇਸ ਬਜਟ ਦਾ ਫੋਕਸ ਲੁਧਿਆਣਾ, ਜਲੰਧਰ, ਹੁਸ਼ਿਆਰਪੁਰ ਵਰਗੇ ਸ਼ਹਿਰਾਂ ਦੇ ਵਿਕਾਸ ਤੇ ਹੈ। ਪੰਜਾਬ ਦੇਸ਼ ਦੇ ਉਹਨਾਂ ਚੁਣਿੰਦਾ ਰਾਜਾਂ ਦੇ ਵਿੱਚੋਂ ਇੱਕ ਹੈ ਜਿੱਥੇ ਐਮਐਸਐਮਈ ਦਾ ਕਲਚਰ ਹੈ। ਇਸ ਲਈ ਪੰਜਾਬ ਨੂੰ ਧਿਆਨ 'ਚ ਰੱਖ ਐਮਐਸਐਮਈ ਦੇ ਲਈ ਬਜਟ 'ਚ ਪ੍ਰਾਵਧਾਨ ਕੀਤਾ ਗਿਆ ਹੈ। ਵੈਲ, ਇਸ ਤੋਂ ਬਾਅਦ ਯੂਰੋਪੀਅਨ ਯੂਨੀਅਨ ਦੇ ਨਾਲ ਹੋਈ ਟ੍ਰੇਡ ਡੀਲ ਬਾਰੇ ਜ਼ਿਕਰ ਕਰਦਿਆਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਡੀ ਯੂਰੋਪੀਅਨ ਯੂਨੀਅਨ ਤੋਂ ਟ੍ਰੇਡ ਡੀਲ ਹੋਈ ਹੈ, ਇਸ ਨੂੰ ਮਦਰ ਆਫ ਆਲ ਡੀਲ ਕਿਹਾ ਜਾ ਰਿਹਾ ਹੈ। ਹੁਣ ਸਤਾਈ ਦੇਸ਼ਾਂ ਦੇ ਨਾਲ ਸਾਡਾ ਵਪਾਰ ਖੂਬ ਫਲੇਗਾ। ਸਾਡੇ ਪੰਜਾਬ ਦੀ ਪਹਿਚਾਣ ਤਾਂ ਇੱਥੇ ਦੇ ਕਿਸਾਨ ਹਨ ਤੇ ਇਸ ਤੋਂ ਪੰਜਾਬ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਇੱਥੇ ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਲਈ ਸਤਾਈ ਦੇਸ਼ਾਂ ਦਾ ਬਾਜ਼ਾਰ ਖੁੱਲ ਗਿਆ ਹੈ। ਹੁਣ ਤੁਹਾਡੇ ਬਣਾਏ ਕੱਪੜਿਆਂ ਦੇ ਉੱਤੇ ਟੈਕਸ ਨਾ ਦੇ ਬਰਾਬਰ ਹੋਵੇਗਾ। ਇਸ ਦਾ ਮਤਲਬ ਹੈ ਕਿ ਪੰਜਾਬ ਦੀ ਫੈਕਟਰੀਆਂ ਦੇ ਵਿੱਚ ਨੌਕਰੀਆਂ ਵਧਣਗੀਆਂ, ਆਰਡਰ ਵਧਣਗੇ ਅਤੇ ਪੰਜਾਬ ਵਿਕਾਸ ਦੇ ਮਾਰਗ ਤੇ ਅੱਗੇ ਵਧੇਗਾ। ਮੈਂ ਪੰਜਾਬ ਦੇ ਯੁਵਾਵਾਂ, ਫੈਕਟਰੀ ਮਾਲਿਕਾਂ ਤੋਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਮੈਂ ਤੁਹਾਡੇ ਲਈ ਦੁਨੀਆ ਦਾ ਬਾਜ਼ਾਰ ਤਾਂ ਖੋਲ ਦਿੱਤਾ ਹੈ, ਪਰ ਹੁਣ ਤੁਹਾਨੂੰ ਧਿਆਨ ਰੱਖਣਾ ਹੋਵੇਗਾ ਕਿ ਤੁਹਾਡੇ ਪ੍ਰੋਡਕਟਸ ਦੀ ਕੁਆਲਿਟੀ ਬਿਹਤਰ ਹੋਣੀ ਚਾਹੀਦੀ ਹੈ। ਦੁਨੀਆ ਕਵੇ ਕਿ ਇਹ ਪ੍ਰੋਡਕਟਸ ਭਾਰਤ ਤੋਂ ਆਏ ਹਨ। ਸਾਨੂੰ ਕੁਆਲਿਟੀ ਪ੍ਰੋਡਕਟ ਬਣਾਉਣੇ ਹੋਣਗੇ। ਅੱਜ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਜੇਕਰ ਅਸੀਂ ਪ੍ਰੋਡਕਟ ਕੁਆਲਿਟੀ ਵਾਲੇ ਨਹੀਂ ਬਣਾਉਣਗੇ ਤਾਂ ਇਹ ਮੌਕਾ ਸਾਡੇ ਹੱਥੋਂ ਚਲਿਆ ਜਾਵੇਗਾ। ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਤਮਾਮ ਹੋਰ ਅਪਡੇਟਸ ਲਈ ਦੇਖਦੇ ਰਹੋ Punjabi by nature, only on India News Punjab digital.